ਹੈਲੋ एवਰੀਵਨ, ਸਭ ਤੋਂ ਪਹਿਲਾਂ ਮੈਂ ਤੁਹਾਡਾ ਸਵਾਗਤ ਕਰਦਾ nexa ਹੁਸ਼ਿਆਰਪੁਰ ਆਟੋਮੋਬਾਈਲ ਦੇ ਵਿੱਚ। ਅ, ਮੇਰਾ ਨਾਮ ਹਰਪ੍ਰੀਤ ਸਿੰਘ ਹੈ, ਮੈਂ ਇੱਥੇ as a S R M posted ਹੈ, ਠੀਕ ਹੈ ਜੀ। ਮੈਂ ਤੁਹਾਨੂੰ ਕੁਝ ਨਿਊ ਆਫਰਸ ਬਾਰੇ ਜਾਣਕਾਰੀ ਦੇਣਾ ਚਾਹੁੰਦਾ, ਜਿਹੜਾ ਕਿ nexa ਨੇ ਇਸ ਟਾਈਮ ਬਹੁਤ ਹੀ ਵਧੀਆ ਆਫਰ ਕੱਢੇ ਆ, ਜਿਹਨੂੰ ਆਪਾਂ ਜ਼ਬਰਦਸਤ ਜੁਲਾਈ ਆਫਰ ਵੀ ਕਹਿੰਦੇ ਆ। ਇਹ ਬੇਸਿਕਲੀ ਤਿੰਨ ਕਾਰਾਂ ਉੱਤੇ ਨੇ ਕੀਤਾ ਗਿਆ ਆ, ਆਪਣੀ jimmny, ਠੀਕ ਹੈ ਜੀ, grand vitara ਔਰ fronx ਟਰਬੋ ਦੇ ਉੱਤੇ। ਅਗਰ ਮੈਂ jimmny ਦੀ ਗੱਲ ਕਰਾਂ, ਠੀਕ ਹੈ ਜੀ, jimmny ਦੇ ਉੱਤੇ ਮੈਂ ਤੁਹਾਨੂੰ ਜਿਹੜਾ ਹੈਗਾ ਆ ਇਹ ਜ਼ਬਰਦਸਤ ਜੁਲਾਈ ਆਫਰ ਮਿਲ ਰਿਹਾ ਜੀ ਇੱਕ ਲੱਖ ਪਝੱਤਰ ਹਜ਼ਾਰ ਦਾ ਕੰਜ਼ਿਊਮਰ ਆਫਰ, ਠੀਕ ਹੈ ਜੀ, ਔਰ ਪਲੱਸ ਤੁਹਾਨੂੰ ਇੱਕ ਲੱਖ ਦਾ ਜਿਹੜਾ ਹੈਗਾ ਆ ਫਾਈਨਾਂਸ ਆਫਰ ਵੀ ਦੇ ਰਿਹਾ। ਇਹ ਤੁਹਾਡਾ ਬੇਸ ਮਾਡਲ ਦੇ ਉੱਤੇ ਰਹੇਗਾ, ਜ਼ੀਟਾ ਮਾਡਲ ਦੇ ਉੱਤੇ। ਅਗਰ ਮੈਂ ਟੌਪ ਮਾਡਲ ਦੀ ਗੱਲ ਕਰਾਂ, ਜਿਹੜਾ ਕਿ ਅਲਫਾ ਮੈਨੂਅਲ ਜਾਂ ਅਲਫਾ ਆਟੋਮੈਟਿਕ ਹੈ, ਉੱਤੇ ਤੁਹਾਨੂੰ ਇੱਕ ਲੱਖ ਪਚਾਸੀ ਹਜ਼ਾਰ ਦਾ ਕੰਜ਼ਿਊਮਰ ਆਫਰ, ਠੀਕ ਹੈ ਜੀ, ਔਰ ਇੱਕ ਡੇਢ ਲੱਖ ਦਾ ਜਿਹੜਾ ਤੁਹਾਨੂੰ ਹੈਗਾ ਆ ਇਹ ਫਾਈਨਾਂਸ ਆਫਰ company ਵੱਲੋਂ ਦਿੱਤਾ ਜਾ ਰਿਹਾ ਆ, ਠੀਕ ਹੈ ਜੀ। ਬੇਸਿਕਲੀ ਇਹਦੀ ਜਿਹੜੀ ਮੈਂ ਤੁਹਾਨੂੰ ਕੀਮਤ ਦੱਸ ਦਿੰਦਾ ਹੈਗਾ ਜੀ, ਜ਼ੀਟਾ ਜਿਹੜੀ ਮੈਨੂਅਲ ਆ ਤੇਰਾਂ ਲੱਖ ਬਾਰਾਂ ਲੱਖ ਅਠੱਤਰ ਹਜ਼ਾਰ ਤੋਂ ਸਟਾਰਟ ਹੈਗੀ ਆ। ਅਗਰ ਟੌਪ ਐਂਡ ਵੇਰੀਐਂਟ ਦੀ ਗੱਲ ਕਰਾਂ ਅਲਫਾ ਆਟੋਮੈਟਿਕ ਦੀ, ਚੌਦਾਂ ਲੱਖ ਅਠਾਹਠ ਹਜ਼ਾਰ ਉਹਦਾ ਐਕਸ ਸ਼ੋਰੂਮ ਪ੍ਰਾਈਸ ਹੈਗਾ। ਸੋ ਮੈਂ ਇਹੀ ਅਮ, ਬੇਨਤੀ ਕਰਦਾ ਹਾਂ, ਠੀਕ ਹੈ ਜੀ, ਅ, ਜਿਹੜੇ ਵੀ ਆਪਣੇ ਸੱਜਣ ਮਿੱਤਰ ਜੋ ਵੀ ਪਲਾਨ ਕਰ ਰਹੇ ਆ cars ਲਈ, ਇਸ ਮੰਥ ਦਾ ਪਲਾਨ ਕਰ ਰਹੇ ਆ, ਠੀਕ ਹੈ, ਉਹ ਜ਼ਰੂਰ ਆਓ, ਠੀਕ ਹੈ ਜੀ। ਇਸ ਵਧੀਆ ਆਫਰ ਦਾ ਇੱਕ ਬੈਨੀਫਿਟ ਤੁਹਾਨੂੰ ਜ਼ਰੂਰ ਮਿਲੇਗਾ, ਠੀਕ ਹੈ ਜੀ। ਔਰ ਸਭ ਤੋਂ ਜ਼ਰੂਰੀ ਗੱਲ, ਇਹ ਜਿਹੜਾ ਆਫਰ ਹੈ ਇਹ ਚੌਦਾਂ ਜੁਲਾਈ ਤੱਕ ਹੀ ਹੈਗਾ ਆ, ਔਰ ਸਾਡੇ ਤੋਂ ਜਿਹੜਾ ਸਟਾਕ ਵੀ ਆ ਲਿਮਟਿਡ cars ਦਾ ਹੀ ਹੈਗਾ ਆ। ਸੋ ਛੇਤੀ ਤੋਂ ਛੇਤੀ ਪਲਾਨ ਕਰੋ ਆਪਣੀ cars ਲਈ, ਠੀਕ ਹੈ ਜੀ, ਅ, ਔਰ ਵਧੀਆ ਆਫਰਸ ਅਵੇਲ ਕਰੋ। ਇਹ ਬਸ ਇੰਨਾ ਹੀ ਮੈਂ ਕਹਿਣਾ ਚਾਹੂੰਗਾ ਇਹਦੇ ਰਿਗਾਰਡਿੰਗ, ਠੀਕ ਹੈ ਜੀ, thank you. ਸੋ ਇਸੇ ਤਰ੍ਹਾਂ grand vitara ਦੇ ਉੱਤੇ ਜਿਹੜੀ ਆਫਰ ਆਈ ਹੈ ਇਸ ਵਾਰੀ, ਉਹ ਮੈਂ ਤੁਹਾਨੂੰ ਕਲੈਰੀਫਾਈ ਕਰਨਾ ਚਾਹੁੰਦਾ ਹਾਂ, ਠੀਕ ਹੈ ਜੀ। ਫਸਟ ਆਫ ਆਲ ਇੱਥੇ E C V T model ਤੇ ਹੀ ਕਲੇ- ਜਿਹੜੀ ਸਕੀਮ ਆਈ ਹੈ ਜ਼ਿਆਦਾ ਆਈ ਹੈ, ਠੀਕ ਹੈ। E C V T ਦੇ ਪਹਿਲੇ ਦੱਸ ਦਿੰਦਾ, ਇਹਦੇ ਵਿੱਚ ਬੇਸਿਕਲੀ ਦੋ ਹੀ ਵੇਰੀਐਂਟ ਆ ਰਹੇ ਆ, ਜ਼ੀਟਾ ਪਲੱਸ ਤੇ ਅਲਫਾ ਪਲੱਸ, ਠੀਕ ਹੈ ਜੀ। ਔਰ ਜਿਹੜੀ ਆਫਰ ਆ ਰਹੀ ਹੈ company ਵੱਲੋਂ, ਉਹ ਆ ਰਹੀ ਹੈ ਤੁਹਾਨੂੰ ਪੰਜਾਹ ਹਜ਼ਾਰ ਦਾ ਕੰਜ਼ਿਊਮਰ ਆਫਰ, ਪਲੱਸ ਤੁਹਾਨੂੰ ਜਿਹੜੀ ਪੰਜ ਸਾਲ ਦੀ ਵਾਰੰਟੀ ਹੈਗੀ ਉਹ company ਐਜ਼ ਏ ਕੰਪਲੀਮੈਂਟਰੀ ਦੇ ਰਹੀ ਹੈ, ਠੀਕ ਹੈ। ਅਗਰ ਮੈਂ ਕੋਈ ਐਕਸਚੇਂਜ ਪਾਰਟ ਦੀ ਗੱਲ ਕਰਾਂ, ਕਿਸੇ ਨੇ ਆਪਣੀ ਕਾਰ ਐਕਸਚੇਂਜ ਕਰਵਾਉਣੀ ਹੈ, ਠੀਕ ਹੈ, ਤੁਹਾਨੂੰ ਪੰਜਾਹ ਹਜ਼ਾਰ ਦਾ ਕੈਸ਼ ਬੋਨਸ ਵੀ ਦੇ ਰਹੀ ਹੈ company, ਠੀਕ ਹੈ ਜੀ। ਅਗਰ ਤੁਹਾਡੀ ਕੋਈ ਡੀਜ਼ਲ ਕਾਰ ਤੁਸੀਂ ਐਕਸਚੇਂਜ ਕਰਵਾਉਣਾ ਚਾਹੁੰਦੇ ਹੋ, ਠੀਕ ਹੈ, ਉਹਦੇ ਵਿੱਚ ਪੱਚੀ ਹਜ਼ਾਰ ਦਾ ਬੈਨੀਫਿਟ ਤੁਹਾਨੂੰ ਅਲੱਗ ਤੋਂ ਹੋ ਜਾਏਗਾ। ਅਗਰ ਮੈਂ ਟੋਟਲ ਐਕਸਚੇਂਜ ਬੋਨਸ ਦੀ ਗੱਲ ਕਰਾਂ ਤਾਂ ਤੁਹਾਨੂੰ ਪਝੱਤਰ ਹਜ਼ਾਰ ਦਾ ਬੈਨੀਫਿਟ ਔਨ ਡੀਜ਼ਲ ਕਾਰ। ਅਗਰ ਤੁਹਾਡੀ ਕੋਈ ਪੈਟਰੋਲ ਕਾਰ ਹੈਗੀ ਹੈ ਤਾਂ ਪੰਜਾਹ ਹਜ਼ਾਰ ਦਾ ਐਕਸਚੇਂਜ ਬੋਨਸ ਉਹਦੇ ਉੱਤੇ ਤੁਹਾਨੂੰ ਮਿਲ ਜਾਏਗਾ। ਸੋ ਇਹ ਇੱਕ ਵਧੀਆ ਆਫਰ ਹੈ, ਅੱਜ ਤੱਕ ਇਹ grand vitara ਦੇ ਉੱਤੇ ਕਦੀ ਨਹੀਂ ਆਈ। ਈਵਨ ਦਸੰਬਰ ਦੇ ਮਹੀਨੇ ਵਿੱਚ ਵੀ ਇਹ company ਨੇ ਆਫਰ ਨਹੀਂ ਦਿੱਤੀ ਹੈ। ਜ਼ਬਰਦਸਤ ਜੁਲਾਈ ਆਫਰ ਸਿਰਫ company ਨੇ ਇਸ ਮੰਥ ਲਈ ਕੱਢਿਆ ਆ। ਸੋ ਇਹ ਗੁਜ਼ਾਰਿਸ਼ ਹੈ ਕਿ ਤੁਹਾ ਅਗਰ ਕੋਈ ਵੀ ਬੰਦਾ, ਕੋਈ ਵੀ ਮੇਰਾ ਸੱਜਣ ਮਿੱਤਰ ਕੋਈ ਵੀ ਤੁਹਾਨੂੰ ਪਲਾਨ ਕਰ ਰਿਹਾ ਹੈ, ਠੀਕ ਹੈ, ਅਲਫਾ E C V T ਲਈ, ਸਟਰੋਂਗ ਹਾਈਬ੍ਰਿਡ ਦੇ ਉੱਤੇ, ਠੀਕ ਹੈ ਜੀ, ਜ਼ਰੂਰ ਵਿਜ਼ਿਟ ਕਰੋ। ਅਗਰ ਕਿਸੇ ਨੂੰ ਟੈਸਟ ਡਰਾਈਵ ਵਗੈਰਾ ਵੀ ਚਾਹੀਦੀ ਹੋਏਗੀ, ਘਰੇ ਤੁਸੀਂ ਕਾਲ ਕਰ ਸਕਦੇ ਹੋ, ਤੁਹਾਡੇ ਘਰੇ ਟੈਸਟ ਡਰਾਈਵ ਵਗੈਰਾ ਵੀ ਪਹੁੰਚ ਜਾਏਗੀ ਇਹ ਵਾਲੀ। ਸੋ ਹੁਣ ਆਉਂਦੇ ਹਾਂ ਆਪਾਂ ਆਪਣੇ ਤੀਸਰੇ ਪ੍ਰੋਡਕਟ fronx ਦੇ ਉੱਤੇ, ਠੀਕ ਹੈ, ਜਿਹੜਾ ਇੱਕ ਹੌਟ ਸੈਲਿੰਗ ਪ੍ਰੋਡਕਟ ਹੈਗਾ ਆ। ਬੇਸਿਕਲੀ ਮੈਂ ਤੁਹਾਨੂੰ ਦੱਸ ਦਿੰਦਾ, ਇਹਦੇ ਵਿੱਚ ਦੋ ਇੰਜਨਸ ਆਪਸ਼ਨ ਤੁਹਾਨੂੰ ਮਿਲ ਰਹੀ ਹੈਗੀ ਹੈ, ਠੀਕ ਹੈ ਜੀ, ਇੱਕ ਪੁਆਇੰਟ ਦੋ ਲੀਟਰ ਵਿਦ ਫੋਰ ਸਿਲੰਡਰ ਔਰ ਇੱਕ ਪੁਆਇੰਟ ਜ਼ੀਰੋ ਵਿਦ ਟਰਬੋ। ਔਰ ਜਿਹੜੀ ਇਹ ਇਸ ਮਹੀਨੇ ਜ਼ਬਰਦਸਤ ਜੁਲਾਈ ਆਫਰ ਕੱਢਿਆ, ਇਹ ਟਰਬੋ ਦੇ ਉੱਤੇ ਹੈਗਾ ਆ। ਟਰਬੋ 'ਚ ਬੇਸਿਕਲੀ ਤੁਹਾਡੇ ਤਿੰਨ ਮਾਡਲਸ ਆ ਰਹੇ ਆ, ਡੈਲਟਾ ਪਲੱਸ, ਜ਼ੀਟਾ ਤੇ ਅਲਫਾ। ਸੇਮ ਤੁਹਾਡੇ ਇਹਦੇ ਆਟੋਮੈਟਿਕ ਦੇ ਵੇਰੀਐਂਟਸ ਵਿੱਚ ਵੀ ਸੇਮ ਆ ਰਹੇ ਆ, ਠੀਕ ਹੈ ਜੀ। ਔਰ ਜਿਹੜਾ ਆਫਰ ਆ ਰਿਹਾ ਬੇਸਿਕਲੀ ਇਹਦੇ ਵਿੱਚ, ਉਹ ਤੁਹਾਨੂੰ ਹੈਗਾ ਆ ਪੈਂਤੀ ਹਜ਼ਾਰ ਦਾ ਕੰਜ਼ਿਊਮਰ ਆਫਰ, ਠੀਕ ਹੈ, ਪਲੱਸ ਤਰਤਾਲੀ ਹਜ਼ਾਰ ਦੀ ਤੁਹਾਨੂੰ ਵੈਲੋਸਿਟੀ ਕਿਟ। ਵੈਲੋਸਿਟੀ ਕਿਟ ਬੇਸਿਕਲੀ ਤੁਹਾਨੂੰ ਦੱਸ ਦਵਾਂ, ਇੱਕ ਇੱਕ ਸੋਲਾਂ ਸਤਾਰਾਂ ਹਜ਼ਾਰ ਆਈਟਮਸ ਹੈਗੀਆਂ ਜਿਹੜੀਆਂ ਤੁਹਾਨੂੰ ਅਸੈਸਰੀਜ਼ ਦੇ ਵਿੱਚ ਕੰਪਲੀ ਐਜ਼ ਏ ਕੰਪਲੀਮੈਂਟਰੀ ਦੇ ਰਹੀ ਹੈ, ਠੀਕ ਹੈ ਜੀ। ਔਰ ਐਕਸਚੇਂਜ ਪਾਰਟ ਦੀ ਗੱਲ ਕਰਾਂ ਤੇ ਤੁਹਾਨੂੰ ਦਸ ਹਜ਼ਾਰ ਦਾ ਐਕਸਚੇਂਜ ਬੋਨਸ ਵੀ ਇਹਦੇ ਵਿੱਚ ਮਿਲ ਰਿਹਾ। ਕੋਈ ਵੀ ਆਪਣੀ ਪੁਰਾਣੀ ਗੱਡੀ ਐਕਸਚੇਂਜ ਕਰਵਾਉਣਾ ਚਾਹੁੰਦਾ ਤਾਂ ਦਸ ਹਜ਼ਾਰ ਦਾ ਬੈਨੀਫਿਟ ਤੁਹਾਨੂੰ ਵੱਲੋਂ ਅਲੱਗ ਤੋਂ ਮਿਲ ਜਾਏਗਾ। ਸੋ ਮੈਂ ਇਹ ਗੁਜ਼ਾਰਿਸ਼ ਕਰਦਾ, ਜਿਹੜੇ ਵੀ ਮੇਰੇ ਸੱਜਣ ਮਿੱਤਰ ਪਲਾਨ ਕਰ ਰਹੇ ਆ ਇਸ ਮੰਥ car ਦੇ ਉੱਤੇ, ਠੀਕ ਹੈ ਜੀ, ਜ਼ਰੂਰ ਵਿਜ਼ਿਟ ਕਰੋ ਇੱਕ ਵਾਰੀ nexa ਹੁਸ਼ਿਆਰਪੁਰ। ਅਗਰ ਕਿਸੇ ਨੂੰ ਟੈਸਟ ਡਰਾਈਵ ਵਗੈਰਾ ਵੀ ਚਾਹੀਦੀ ਹੈਗੀ ਹੈ, ਤੁਸੀਂ ਕਾਲ ਕਰ ਸਕਦੇ ਹੋ, ਘਰੇ ਤੁਹਾਡੇ ਟੈਸਟ ਡਰਾਈਵ ਵੀ ਆ ਜਾਏਗੀ, ਠੀਕ ਹੈ ਜੀ। ਔਰ ਮੈਂ ਇਹੀ ਕਹੂੰਗਾ ਕਿ ਵੱਧ ਤੋਂ ਵੱਧ ਇਸ ਵਿਜ਼ਿਟ ਕਰੋ ਔਰ ਇਸ ਮਹੀਨੇ ਦੇ ਜੋ ਵੀ ਆਫਰ ਆ ਰਹੇ ਆ, ਜੋ ਤੁਹਾਨੂੰ ਤਿੰਨੇ cars ਦੇ ਉੱਤੇ ਮੈਂ ਦੱਸਿਆ ਹੋਇਆ, ਜ਼ਿਆਦਾ ਤੋਂ ਜ਼ਿਆਦਾ ਗ੍ਰੈਬ ਕਰਨ ਦੀ ਕੋਸ਼ਿਸ਼ ਕਰੋ, ਆਪਣੀ ਡ੍ਰੀਮ car ਘਰ ਲੈ ਕੇ ਜਾਓ। ਧੰਨਵਾਦ।